ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਹੈ ਜੀ?
ਠੀਕ ਹੈ ਜੀ, ਠੀਕ ਹੈ, ਵਧੀਆ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਸਿਕੰਦਰ ਆ ਜੀ।
ਕਿਹੜਾ ਪਿੰਡ ਹੈ ਜੀ ਆਪਣਾ?
ਸੇਖਾ ਖੁਰਦ ਜੀ, ਮੋਗਾ ਜ਼ਿਲ੍ਹਾ।
ਠੀਕ ਹੈ ਜੀ।
ਹਾਂਜੀ।
ਤੇ ਕੀ ਜਾਣਕਾਰੀ ਦਿਓਗੇ ਜੀ ਅੱਜ ਤੁਸੀਂ?
ਜਾਣਕਾਰੀ ਜੀ ਬਾਈ ਜੀ, ਕਈ ਦਫਾ ਨਾ ਮੈਂ ਇਹਦੇ ਥਣ ਨੂੰ ਮੂੰਹ ਸੜੀ ਹੋ ਜਾਂਦੀ ਹੈ।
ਹਾਂਜੀ।
ਜਾਂ ਧਾਰ ਬਰੀਕ ਹੁੰਦੀ ਹੈ, ਟਾਈਟ ਹੋ ਜਾਂਦੀ, ਚਾਰਾਂ ਥਣਾਂ ਦੀ ਵੀ ਕਈ ਵਾਰੀ ਟਾਈਟ ਹੁੰਦੀ ਹੈ।
ਹਾਂਜੀ ਹਾਂਜੀ।
ਤੇ ਉਹਦਾ ਵਾਸਤੇ ਆਪਣੇ ਕੋਲੇ ਬਹੁਤ ਵਧੀਆ ਇਲਾਜ ਹੈ।
ਹਾਂਜੀ।
ਡਾਕਟਰ ਵੀ ਨਹੀਂ ਕਰਦੇ ਉਹ ਕੁਛ, ਤੇ ਅਬ ਮੈਂ ਆਪਦਾ ਤਜਰਬਾ 35 ਸਾਲ ਪੁਰਾਣਾ।
ਠੀਕ ਹੈ ਜੀ।
ਤੇ ਮੈਂ ਕਰਦਾ ਬਹੁਤ ਵਧੀਆ, ਕਿੰਨੀ ਵੀ ਅੱਜ ਮੈਂ ਦੇਖਿਆ ਤੁਸੀਂ, ਮੱਝ ਦੀ ਧਾਰ ਬਿਲਕੁਲ ਬਰੀਕ ਸੀ ਤੇ ਇਹ ਗੂਠੇ ਵਰਗੀ ਧਾਰ ਹੋ ਜੂਗੀ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਠੀਕ ਹੈ ਜੀ, ਇਹ ਤਾਂ ਜਾਣਕਾਰੀ ਦਿਓ ਜੀ ਬਹੁਤ।
ਤੇ ਇੰਜੈਕਸ਼ਨ ਲੱਗਦੇ ਆ ਇਨਫੈਕਸ਼ਨ ਤੋਂ, ਠੀਕ ਹੈ, ਉਹ 2-3 ਦਿਨ ਲਾਉਣੇ ਪੈਂਦੇ ਤੇ ਕੋਈ ਵੀ ਪ੍ਰੋਬਲਮ ਨਹੀਂ ਆਉਂਦੀ।
ਹਾਂਜੀ। ਠੀਕ ਹੈ ਜੀ।
ਮੈਨੂੰ 35 ਸਾਲ ਹੋ ਗਏ ਇਸ ਕੰਮ 'ਚ ਪਏ ਨੂੰ।
ਠੀਕ ਹੈ ਜੀ।
ਠੀਕ ਹੈ, ਬਹੁਤ ਵਧੀਆ ਰਿਜ਼ਲਟ ਹੈ ਇਸ ਗੱਲ ਦਾ। ਕਦੇ ਦੁਬਾਰੇ ਕਿਸੇ ਦੇ ਮੈਂ ਤੇ ਗਿਆ ਨਹੀਂ, ਜਿਹੜਾ ਅੱਗੇ ਨਾਲ ਕੰਮ ਕਰਿਆ ਨਾ, ਸੈੱਟ ਹੀ ਹੁੰਦਾ, ਓਕੇ ਹੁੰਦਾ।
ਹਾਂਜੀ। ਠੀਕ ਹੈ ਜੀ।
ਠੀਕ ਹੈ, ਦੁਬਾਰਾ ਨਹੀਂ ਕਿਸੇ ਨੇ ਕੰਪਲੇਂਟ ਨਹੀਂ ਆਈ ਅਜੇ ਤੱਕ ਵੀ ਮੇਰੀ ਮੈਂ ਦਾ ਤੁਸੀਂ ਥਣ ਕੀਤਾ ਸੀ ਤੇ ਸਹੀ ਨਹੀਂ ਹੋਇਆ। ਕੋਈ ਬੰਦਾ ਅਜੇ ਤੱਕ ਕਿਸੇ ਦਾ ਵੀ ਨਹੀਂ ਫੋਨ ਆਇਆ।
ਹਾਂਜੀ ਹਾਂਜੀ। ਠੀਕ ਹੈ ਜੀ।
ਤੇ ਕਈ ਦਫਾ ਮੈਂ ਦੇ ਚਾਰੇ ਥਣ ਹੀ ਟਾਈਟ ਹੁੰਦੇ ਆ, ਵਾਲ ਵਰਗੀ ਧਾਰ ਹੁੰਦੀ, ਜਿਸ ਤਰ੍ਹਾਂ ਇਹ ਦੇਖਿਆ ਤੁਸੀਂ ਇਹਦੀ ਧਾਰ ਵਾਲ ਵਰਗੀ ਹੈ।
ਹਾਂਜੀ ਹਾਂ। ਬਿਲਕੁਲ ਬਿਲਕੁਲ ਜੀ, ਬਿਲਕੁਲ।
ਠੀਕ ਹੈ, ਤੇ ਐਂ ਆਊਗੀ ਗੂਠੇ ਵਰਗੀ, ਚਾਰਾਂ ਥਣਾਂ ਦੀਆਂ ਟਾਈਟ ਮਈਆਂ ਤੇ ਸੈੱਟ ਕਰਕੇ ਆਇਆ ਮੈਂ।
ਹਾਂਜੀ ਹਾਂਜੀ।
ਦੂਰ ਦੂਰ ਤੱਕ ਜਾਂਦਾ, ਚੰਡੀਗੜ੍ਹ ਵੀ ਗਿਆ ਇੱਕ ਦਿਨ, ਅਨੰਦਪੁਰ ਸਾਹਿਬ ਗਿਆ, ਜਲੰਧਰ, ਲੁਧਿਆਣੇ, ਫਿਰ ਡੇਅਰੀਆਂ ਡੂਰੀਆਂ 'ਚ ਵੀ ਸਾਰੇ ਜਾਣਾ।
ਹਾਂਜੀ।
ਇਹ ਵੀਡੀਓ ਪਾਉਣ ਦਾ ਮਤਲਬ ਇਹ ਹੈ ਵੀ ਕਈ ਦਫਾ ਕਿਸੇ ਬੰਦੇ ਨੂੰ ਨਹੀਂ ਪਤਾ ਹੁੰਦਾ, ਡਾਕਟਰ ਇਸ ਕੰਮ ਨੂੰ ਨਹੀਂ ਪੰਗਾ ਲੈਂਦੇ।
ਸਹੀ ਗੱਲ ਹੈ।
ਠੀਕ ਹੈ, ਤੇ ਇਹ ਮੇਰਾ ਪੁਰਾਣਾ 35 ਸਾਲ ਤਜਰਬਾ ਪੁਰਾਣਾ ਹੈ।
ਠੀਕ ਹੈ ਜੀ।
ਤੇ ਕਈ ਦਫਾ ਮੈਂ ਦੀ ਰਕਮ ਉੱਡ ਜਾਂਦੀ ਹੈ ਜਦੋਂ ਮੈਂ ਦਾ ਥਣ ਉੱਡ ਜੇ, ਮੂੰਹ ਸੜੀ ਬਣ ਜੇ, ਮੂੰਹ ਗੰਢ ਹੋ ਜੇ, ਜਾਂ ਕਿ ਰੈਣਾ ਕਹਿ ਦਿੰਦੇ ਆਪਾਂ ਕਈ ਵਾਰੀ, ਉਹ ਉੱਤੋਂ ਧਾਰ ਮਾਰ ਗਈ, ਧਾਰ ਸਹੀ ਆਉਂਦੀ ਹੈ, ਜਦੋਂ ਉੱਤੋਂ ਦਬਾ ਦਿੰਦੇ ਆ ਮੂਹਰੇ ਰੈਣਾ ਆ ਕੇ ਲੱਗ ਜਾਂਦਾ।
ਠੀਕ ਹੈ ਜੀ। ਹਾਂਜੀ। ਹਾਂਜੀ। ਠੀਕ ਹੈ ਜੀ।
ਠੀਕ ਹੈ, ਉਹ ਰੈਣਾ ਵੀ ਮੈਂ ਕੱਢਦਾ। ਠੀਕ ਹੈ, ਮੂੰਹ ਸੜੀ ਵੀ ਕੱਢ ਦਈਦੀ ਹੈ, ਚਾਰਾਂ ਥਣਾਂ ਦੀ ਟਾਈਟ ਹੋਵੇ ਉਹ ਵੀ ਕੱਢਦੀ ਹੈ।
ਠੀਕ ਹੈ ਜੀ।
ਜੇ ਕਿਸੇ ਨੂੰ ਵੀ ਵੀਰ ਭਰਾ ਨੂੰ ਲੋੜ ਹੋਵੇ, ਮੇਰੇ ਨਾਲ ਕੰਟੈਕਟ ਨੰਬਰ ਹੈਗਾ 98781 63104। ਨਾਮ ਮੇਰਾ ਸਿਕੰਦਰ ਹੈ, ਪਿੰਡ ਸੇਖਾ ਖੁਰਦ, ਜ਼ਿਲ੍ਹਾ ਮੋਗਾ।
ਇੱਕ ਵਾਰੀ ਨੰਬਰ ਦੁਬਾਰਾ ਬੋਲ ਦਿਓ ਜੀ।
98781 63104।
ਠੀਕ ਹੈ ਜੀ।
ਠੀਕ ਹੈ, ਕਿਸੇ ਨੂੰ ਵੀ ਜ਼ਰੂਰਤ ਪੈ ਜੇ, ਦੂਰ ਨੇੜੇ ਵੀ ਮੈਂ ਜਾਂਦਾ, ਕਿਸੇ ਦੀ ਮਹਿ ਦਾ ਥਣ ਵੱਜੇ, ਮੇਰੀ ਤਾਂ ਆਦਤ ਹੈ ਵੀ ਕਿਸੇ ਦੀ ਮਹਿ ਨਾ ਤਿਲ ਹੋਵੇ, ਮੈਂ ਆਪ ਵੀ ਹਰਜਾ ਮਰਜਾ ਝੱਲਣਾ ਤੇ ਅਗਲੇ ਦੀ ਮਹਿ ਦਾ ਥਣ ਸੈੱਟ ਕਰੇ ਹੋਣਾ ਜਾ ਕੇ।
ਸਹੀ ਗੱਲ ਹੈ। ਠੀਕ ਹੈ ਜੀ।
ਠੀਕ ਹੈ, ਤੇ
ਤੇ ਅੰਕਲ ਜੀ, ਮੰਨ ਕੇ ਚਲੋ ਜੇ ਕੋਈ ਆਪਾਂ ਨੂੰ ਫੋਨ ਕਰਕੇ ਬੁਲਾਉਂਦਾ ਹੈਗਾ ਜੀ, ਉਹਦਾ ਫਿਰ ਤੁਸੀਂ ਕੋਈ ਚਾਰਜ ਵਗੈਰਾ ਲੈਂਦੇ?
ਹਾਂਜੀ, ਚਾਰਜ ਤਾਂ ਬਾਈ ਜੀ 2000 ਰੁਪਈਆ ਲੈਣਾ ਮੈਂ ਇੱਕ ਥਣ ਦੀ ਫੀਸ।
ਠੀਕ ਹੈ ਜੀ। ਇੱਕ ਥਾਂ ਦਾ ਜੀ।
ਹਾਂ। ਜੇ ਕੋਈ ਜ਼ਿਆਦਾ ਹੀ ਦੂਰ ਆ, ਜਿਵੇਂ ਚੰਡੀਗੜ੍ਹ ਜਾਣਾ ਜਾਂ ਇੱਧਰ ਪਟਿਆਲੇ ਵੀ ਮੈਂ ਜਾ ਕੇ ਆਇਆ, ਉਹਦਾ ਖਰਚਾ ਥੋੜ੍ਹਾ ਜਿਹਾ ਵਾਟ ਦੇ ਹਿਸਾਬ ਨਾਲ, ਗੱਡੀ ਦਾ ਤੇਲ ਤੂਲ ਮੱਚਦਾ।
ਠੀਕ ਹੈ ਜੀ। ਹਾਂਜੀ ਹਾਂਜੀ। ਵਾਰ ਦੇ ਹਿਸਾਬ ਨਾਲ ਪੈਂਦਾ ਜੀ। ਠੀਕ ਹੈ ਜੀ।
ਠੀਕ ਹੈ, ਉਹ ਖਰਚਾ ਆਉਣਾ ਹੀ ਆਉਣਾ। 2-3 ਹਜ਼ਾਰ ਦਾ ਤੇਲ ਹੀ ਮੱਚ ਗਿਆ ਤੇ ਫਿਰ ਦਾ ਫਾਇਦਾ ਨਹੀਂ ਨਾ ਉਸ ਗੱਲ ਦਾ ਕੋਈ।
ਉਹ ਯਾਨੀ ਕਿ ਬਿਲਕੁਲ ਜੀ, ਬਿਲਕੁਲ ਬਿਲਕੁਲ। ਹਾਂਜੀ।
ਹਾਂ, ਉਹ ਅਗਲੇ ਨੂੰ ਵੀ ਜੇ ਕੋਈ ਮੇਰੇ ਕੋਲੇ ਘਰੇ ਲਿਆਵੇ ਮੰਨ ਕੇ ਚਲੋ ਜੋ ਇੱਕ ਬੰਦਾ ਆਪਦੀ ਗੱਡੀ ਤੇ ਲਿਆਉਣਾ, ਮੈਂ 1000 ਰੁਪਈਆ ਲਊਂਗਾ।
ਹਾਂਜੀ। ਠੀਕ ਹੈ ਜੀ।
ਘਰੇ ਲਿਆਵੇ, ਮੈਂ ਕੋਈ ਤੋਂ ਲਿਆਵੇ 1000 ਰੁਪਈਆ, ਚਾਹੇ ਮੇਰੇ ਨੇੜਿਓਂ ਲਿਆਵੇ, ਠੀਕ ਹੈ, 1000 ਰੁਪਈਆ ਲਊਂਗਾ ਤੇ ਮੈਂ ਉਹਦਾ ਥਣ ਸੈੱਟ ਕਰ ਦੂੰਗਾ।
ਠੀਕ ਹੈ ਜੀ। ਇਲਾਜ ਆਪਣਾ ਸ਼ਰਤ ਗਿਆ ਹੋਊਗਾ ਜੀ।
ਮੈਂ ਨਾ ਸ਼ਰਤ ਨਾਲ ਇੰਜੈਕਸ਼ਨ ਲਾਉਣੇ, ਉਹ ਅਗਲੇ ਮਾਲਕ ਦੇ ਲੱਗਣੇ ਆ, 500 ਦੇ ਲੱਗਣ, 1000 ਦੇ ਲੱਗਣ, ਉਹ ਲੱਗਣੇ ਆ, ਉਹ ਲਾਉਣੇ ਇਨਫੈਕਸ਼ਨ ਤੋਂ।
ਠੀਕ ਹੈ ਜੀ। ਠੀਕ ਹੈ ਜੀ।
ਅੱਜ ਤੱਕ ਕੋਈ ਨਹੀਂ ਆਈ ਬਈ ਸਾਡੀ ਮੈਂ ਨਾਲ ਥਣ ਨਹੀਂ।
ਠੀਕ ਹੈ। ਯਾਨੀ ਕਿ ਅੱਜ ਤੱਕ ਵੀ ਜਿੰਨੇ ਵੀ ਤੁਸੀਂ ਮੱਝਾਂ ਦੇ ਥਣਾਂ ਦਾ ਇਲਾਜ ਕੀਤਾ ਹੈਗਾ, ਉਹ ਸਾਰੇ ਸਾਰੇ ਠੀਕ ਹੋਏ ਨੇ?
ਨਹੀਂ, ਠੀਕ, ਓਕੇ ਦੀ ਰਿਪੋਰਟ ਹੀ ਆਈ ਹੈ ਜੀ ਸਾਰਿਆਂ ਦੀ।
ਠੀਕ ਹੈ ਜੀ।
ਠੀਕ ਹੈ, ਤੇ ਮੈਂ ਤਾਂ ਤਾਂ ਹੀ ਵੀਡੀਓ ਪਾਉਣ ਦਾ ਮਤਲਬ ਆ, ਪਹਿਲਾਂ ਮੈਂ ਵੀਡੀਓ ਨਹੀਂ ਸੀ ਪਾਈ, ਹੁਣ ਮੈਂ ਨਾ ਵੀ ਕਿਸੇ ਦਾ ਭਲਾ ਹੋ ਜਾਂਦਾ, ਕਈ ਵਾਰੀ ਪਤਾ ਹੀ ਨਹੀਂ ਹੁੰਦਾ, ਕਈ ਵਾਰੀ ਸਾਡੇ ਗੁਆਂਢ ਬੈਠੇ ਬੰਦੇ ਉਹਨਾਂ ਨੂੰ ਨਹੀਂ ਪਤਾ ਹੁੰਦਾ ਵੀ ਯਾਰ ਇਹ ਬੰਦਾ ਬਾਈ ਥਣਾਂ ਦਾ ਕਰਦਾ।
ਠੀਕ ਹੈ ਜੀ। ਬਿਲਕੁਲ ਜੀ ਬਿਲਕੁਲ, ਕਿਉਂਕਿ
ਡਾਕਟਰ ਖਾਸ ਕਰਕੇ ਨਹੀਂ ਕੰਮ ਕਰਦੇ ਇਹ, ਕਿਉਂਕਿ ਥੋੜ੍ਹਾ ਜਿਹਾ ਥਣ ਬਰੀਕੀ ਦਾ ਕੰਮ ਆ ਇਹ, ਅੱਖ ਦੇ ਆਪਰੇਸ਼ਨ ਵਾਲਾ ਕੰਮ ਹੈ ਮੈਂ ਦੇ ਥਣ ਦਾ।
ਸਹੀ ਗੱਲ ਹੈ। ਹਾਂਜੀ ਹਾਂਜੀ।
ਠੀਕ ਹੈ, ਬਹੁਤ ਧਿਆਨ ਨਾਲ ਕਰਨਾ ਪੈਂਦਾ।
ਠੀਕ ਹੈ ਜੀ। ਠੀਕ ਹੈ ਜੀ।
ਤੇ ਮੈਂ ਨਾ ਵੀ ਕਿਸੇ ਦਾ ਚਲੋ ਭਲਾ ਹੋ ਜੇ, ਆਪਣਾ ਇਸ ਗੱਲ 'ਚ ਕੀ ਆ ਨਾ।
ਕੋਈ ਹੋਰ ਕੋਈ ਬਿਮਾਰੀ ਬਾਰੇ ਕੋਈ ਜਾਣਕਾਰੀ ਦੇਣੀ ਹੋਵੇ ਅੰਕਲ, ਮੱਝਾਂ ਦੀ ਕੋਈ ਵੀ ਘਰੇ ਬੰਦਾ ਬੈਠਾ ਕੋਈ ਆਪਦਾ ਇਲਾਜ ਕਰ ਸਕਦਾ ਹੋਵੇ?
ਨਹੀਂ, ਜ਼ਿਆਦਾਤਰ ਮੈਂ ਥਣਾਂ ਦਾ ਹੀ ਕਰਦਾ ਜੀ।
ਠੀਕ ਹੈ।
ਥਣ ਦੇ ਵਿੱਚ ਜਿਵੇਂ ਮੈਂ ਕਹਿਣ ਦਾ ਮਤਲਬ ਕਈ ਵਾਰੀ ਗੱਲ ਬੰਦਾ ਸੱਦ ਲੈਂਦਾ, ਨਾੜ ਹੋਵੇ ਨਾ ਥਣ 'ਚ, ਨਾੜ ਦਾ ਇਲਾਜ ਮੇਰੇ ਕੋਲ ਹੀ ਹੈ ਨਹੀਂ ਤੇ ਕਿਸੇ ਕੋਲ ਵੀ ਹੈ ਨਹੀਂ।
ਹਾਂਜੀ ਹਾਂਜੀ।
ਨਾੜ ਜਿਹੜੇ ਥਣ 'ਚ ਉਤਰੇ, ਨਾੜ ਦਾ ਇਲਾਜ ਹੈ ਨਹੀਂ ਕਿਤੇ ਵੀ।
ਇਹ ਪ੍ਰੋਬਲਮ ਆਉਂਦੀ ਕਿਉਂ ਅੰਕਲ, ਇਹਦੇ ਬਾਰੇ ਕੋਈ ਹੈ ਜਾਣਕਾਰੀ?
ਇਹ ਬਸ ਥੋੜ੍ਹਾ ਜਿਹਾ ਇੱਕ ਤਾਂ ਥਾਂ ਪੱਕੇ ਪੁੱਕੇ ਜ਼ਿਆਦੇ ਹੈ, ਇੱਕ ਖਾਣ ਪਾਣ ਜਿਵੇਂ ਚਾਰ ਚੂਰ ਬਾਹਲਾ ਪਾਉਂਦੇ ਆ, ਬੈਬਾਦੀ ਨਾਲ ਥੋੜ੍ਹਾ ਜਿਹਾ ਜ਼ਿਆਦਾ ਹੋ ਜਾਂਦਾ ਜੀ ਇਹ।
ਠੀਕ ਹੈ। ਹਾਂਜੀ ਹਾਂ। ਠੀਕ ਹੈ ਜੀ।
ਠੀਕ ਹੈ, ਕੋਈ ਆਪਾਂ ਉਹ ਜਿਹਾ ਮੈਡੀਸਨ ਨਾਲ ਪਾਉਂਦੇ ਨਹੀਂ ਜਿਹਦੇ ਨਾਲ ਸਹੀ ਰਵੇ। ਠੀਕ ਹੈ, ਤੇ ਆਮ ਹੀ ਇਹ ਮੈਨੂੰ ਤਾਂ ਡੇਲੀ ਵਾਲਾ ਕੰਮ ਆ, ਕਿਤੇ ਨਾ ਕਿਤੇ ਨਿੱਤ ਜਾ ਕੇ ਆਉਣਾ, ਹਾਂ ਕੰਮ ਕਰਕੇ ਹੀ ਆਉਣਾ ਇਹ ਮੈਂ।
ਠੀਕ ਹੈ ਜੀ। ਠੀਕ ਹੈ ਜੀ। ਇਹ ਤਾਂ ਬਹੁਤ ਇੱਕ
ਹਾਂ, ਲੋਕੀ ਨਾਲੇ ਤਾਂ ਪੈਸੇ ਦੇ ਦਿੰਦੇ, ਨਾਲੇ ਬਾਈ ਸੀਸਾਂ ਦਿੰਦੇ ਸਾਨੂੰ।
ਸੀਸਾ ਦਿੰਦੇ, ਪੁੰਨ ਦਾ ਕੰਮ ਹੈ ਜੀ।
ਠੀਕ, ਹਾਂ ਹੁਣ ਮੈਂ ਮੁਹਾਲੀ ਕਰਕੇ ਆਇਆ, 2 ਲੱਖ ਰੁਪਈਏ ਦੀ ਮੈਂ ਲਈ ਵੀ ਸੀ ਉਹਦੀ, ਤੇ ਉਹ ਥਣ ਸਹੀ ਹੋ ਗਿਆ।
ਚਲੋ ਐਂ ਜੀ, ਜਾਨਵਰਾਂ ਦਾ ਬੋਲ ਕੇ ਦੱਸਣਾ ਨਹੀਂ ਗਾ। ਠੀਕ ਹੈ ਜੀ। ਠੀਕ ਹੈ।
ਠੀਕ ਹੈ, ਇੱਕ ਅਨੰਦਪੁਰ ਸਾਹਿਬ ਗਈ, ਉਹਦੇ ਥਣ ਵੀ ਚਾਰੇ ਵਾਲ ਵਰਗੀ ਧਾਰ ਸੀ, ਚਾਰਾਂ ਥਣਾਂ ਚੋਂ ਹੀ।
ਪੂਰਾ ਲੇਵੇ ਜਾਣੀ ਕਿ ਨੁਕਸ ਗਿਆ।
ਮੈਂ ਨਾ ਯਾਰ ਉਹ ਕਹਿੰਦੇ 2 ਘੰਟੇ 'ਚ ਧਾਰ ਕੱਢਦੇ, ਦੁੱਧ ਕੱਢਦੇ ਸੀ, ਤੇ ਜਿਹੜੀ ਕਿ ਉਹ 2 ਮਿੰਟ ਨਾਲ ਹੀ ਚੁਆਈ ਬਣਾਤੀ ਉਹਦੀ।
ਠੀਕ ਹੈ। ਠੀਕ ਹੈ। ਠੀਕ ਹੈ।
ਬਹੁਤ ਵਧੀਆ ਰਿਜ਼ਲਟ ਆਇਆ ਉਹਦਾ। ਮੈਨੂੰ 35 ਸਾਲ ਹੋ ਗਏ ਬਾਈ ਆਪਾਂ ਨੂੰ ਇਹ ਜੀ ਗੱਲ, ਮੈਂ ਤਾਂ ਉਹਨਾਂ ਦੁਬਾਰੇ ਨਹੀਂ ਕਿਤੇ ਗਿਆ ਕਦੇ ਵੀ।
ਠੀਕ ਹੈ ਜੀ।
ਹਾਂ
ਚਲੋ ਅੰਕਲ ਜੀ, ਬਹੁਤ ਵਧੀਆ ਜਾਣਕਾਰੀ ਦਿੱਤੀ ਹੈ ਤੁਸੀਂ, ਤੇ ਇਹਦਾ ਇੱਕ ਬਹੁਤ ਤਰ੍ਹਾਂ ਦਾ ਇੱਕ ਤਰ੍ਹਾਂ ਦਾ ਭਲੇ ਦਾ ਕੰਮ ਹੀ ਹੈ, ਕਿਉਂਕਿ ਪਸ਼ੂ ਨੇ ਤਾਂ ਬੋਲ ਕੇ ਦੱਸਣਾ ਨਹੀਂ ਗਾ ਵੀ ਮੈਨੂੰ ਪ੍ਰੋਬਲਮ ਆ ਰਹੀ ਹੈ ਕੋਈ।
ਹਾਂਜੀ ਹਾਂਜੀ ਹਾਂਜੀ, ਭਲੇ ਦਾ ਕੰਮ ਆ ਜੀ, ਭਲੇ ਦਾ ਆਪਾਂ ਤਾਂ ਨੇ। ਹਾਂ ਹਾਂ, ਥਣ ਦਾ ਕੰਮ ਹੈ, ਥਣ ਉੱਡ ਜੇ ਮੈਂ ਦੀ ਰਕਮ ਉੱਡ ਜਾਂਦੀ ਹੈ ਜੀ।
ਹਾਂਜੀ ਹਾਂਜੀ, ਇਹ ਤਾਂ ਹੈ ਜੀ।
ਥਣ ਜੇ ਮੈਂ ਦਾ ਬੰਦ ਹੋ ਜੇ ਤੇ ਮੈਂ ਦਾ ਕੋਈ ਮੁੱਲ ਹੀ ਨਹੀਂ ਰਹਿੰਦਾ।
ਉਹ ਜਿਵੇਂ ਕਹਿੰਦੇ ਹੁੰਦੇ ਵੀ ਦੰਦ ਗਏ ਸਵਾਦ ਗਿਆ ਹਨਾ, ਉਹ ਜਿਵੇਂ ਸਿਆਣੇ ਕਹਿੰਦੇ ਹੁੰਦੇ ਦੰਦ ਗਏ ਸਵਾਦ ਗਿਆ, ਉਹ ਗੱਲ ਹੈ ਜੀ।
ਉਹ ਗੱਲ ਹੁੰਦੀ ਹੈ, ਕੁਆਲਿਟੀ ਮੈਂ ਦੀ ਜਾਂ ਰਕਮ ਉੱਡ ਜੇ, ਕੀਮਤ ਉੱਡ ਜਾਂਦੀ ਹੈ ਮੈਂ ਦੀ।
ਹਾਂਜੀ ਹਾਂਜੀ।
ਠੀਕ ਹੈ, ਤੇ ਮੈਂ ਜਾਣੀ ਕਿ ਸੱਚੇ ਪਾਤਸ਼ਾਹ ਦੀ ਕਿਰਪਾ ਹੈ, ਉਹਦੀ ਜਿਵੇਂ ਥਾਪਣਾ ਆਪਣ ਉਵੇਂ ਹੈ।
ਹਾਂਜੀ ਹਾਂਜੀ।
ਕੋਈ ਬੰਦਾ ਨਹੀਂ ਕੰਮ ਕਰਦਾ, ਥਣਾਂ ਨੂੰ ਨਹੀਂ ਛੇੜਦਾ, ਡਾਕਟਰ ਚੰਗੇ ਤੋਂ ਚੰਗੇ ਆ, ਥਣ ਨਾਲ ਪੰਗਾ ਨਹੀਂ ਲੈਂਦੇ, ਤੁਹਾਨੂੰ ਦਵਾਈ ਦੇ ਦੇਣਗੇ, ਆਹ ਲਾ ਲਓ, ਆਹ ਲਾ ਲਓ।
ਹਾਂਜੀ, ਨਹੀਂ ਲੈਂਦੇ, ਤਾਂ ਸਹੀ ਗੱਲ ਹੈ। ਹਾਂਜੀ ਹਾਂ।
ਠੀਕ ਹੈ, ਥਣ ਨੂੰ ਨਹੀਂ ਕੋਈ ਛੇੜਦਾ ਵਿੱਚੋਂ ਵੀ, ਕਿਉਂਕਿ ਥਣ ਸੂਖਮ ਚੀਜ਼ ਬਹੁਤ ਹੈ।
ਠੀਕ ਹੈ ਜੀ। ਠੀਕ ਹੈ ਜੀ। ਸੂਖਮ ਚੀਜ਼, ਸਹੀ ਗੱਲ।
ਹਾਂ, ਕਈ ਵਾਰੀ ਇਹਦਾ ਕੰਟਰੋਲਰ ਹੀ ਇਹੋ ਜਿਹਾ, ਜੇ ਮਾੜਾ ਜਿਹਾ ਟੱਚ ਹੋ ਜੇ ਉਹਨੂੰ
ਹੂੰ।
ਮੂੰਹ ਸੜੀ ਹੋਈ ਨਹੀਂ।
ਦੁੱਧ ਹੀ ਨਹੀਂ ਰੁਕਦਾ ਉਹਦਾ, ਸਿੱਧਾ ਆਟੋਮੈਟਿਕ ਵਗਣ ਲੱਗ ਜਾਂਦਾ। ਮੇਰੇ ਕੋਲ ਫਰਮਾ ਆਪਦਾ ਬਣਾਇਆ ਹੋਇਆ ਬਲੇਡ ਦਾ।
ਠੀਕ ਹੈ।
ਮੈਂ ਉਹਦੇ ਨਾਲ ਕਰਦਾ, ਆਪਦੇ ਹੱਥੀਂ ਬਣਾਇਆ ਹੋਇਆ ਮੇਰਾ।
ਠੀਕ ਹੈ।
ਤੇ ਕੋਈ ਨਾ ਤਾਂ ਕੋਈ ਚੈੱਕ ਦੱਸ ਵੀ ਨਹੀਂ ਸਕਦਾ ਵੀ ਇਹਦਾ ਆਪਰੇਸ਼ਨ ਹੋਇਆ।
ਅੱਛਾ ਅੱਛਾ ਜੀ।
ਇੱਥੋਂ ਤੱਕ ਗੱਲ ਹੈ, ਜੋ ਕੋਈ ਕੰਮ ਕਰਨਾ ਹੈ ਥਣ ਦੇ ਅੰਦਰਲੇ ਪਾਸੇ ਹੀ ਕਰਨਾ ਹੈ।
ਠੀਕ ਹੈ।
ਬੂਬੀ ਹੈ ਜਿਹੜੀ, ਬੂਬੀ ਨੂੰ ਛੇੜਨਾ ਨਹੀਂ।
ਠੀਕ ਹੈ।
ਬੂਬੀ ਸਹੀ ਹੈ, ਉਵੇਂ ਬਾਹਰੋਂ ਕੋਈ ਚੈੱਕ ਕਰ ਲੇ ਵੀ ਕੋਈ ਦੱਸ ਨਹੀਂ ਸਕਦਾ ਮੈਂ ਦਾ ਆਪਰੇਸ਼ਨ ਹੋਇਆ।
ਓਕੇ ਓਕੇ।
ਹੈ ਸੱਚੇ ਪਾਤਸ਼ਾਹ ਦੀ ਕਿਰਪਾ, ਮਾਲਕ ਦੀ, ਉਹਦੀ ਭਗਵਾਨ ਦੀ। ਠੀਕ ਹੈ, ਆਪਾਂ ਕੌਣ ਹੈ?
ਹਾਂਜੀ।
ਚਲ ਮਾਲਕ ਨੇ ਆਪਾਂ ਨੂੰ ਦੇਣ ਦਿੱਤੀ। ਆਪਾਂ ਕਹੀਏ ਵੀਡੀਓ ਪਾਉਣ ਦਾ ਮਤਲਬ ਹੈ ਵੀ ਜੇ ਕਿਸੇ 'ਚ ਵੰਡੋ ਚੀਜ਼ ਨੂੰ, ਜੇ ਕਿਸੇ ਕੋਲ ਗਾਉਣਾ ਤਾਂ ਉਹਨੂੰ ਵੰਡਣਾ ਚਾਹੀਦਾ।
ਬਿਲਕੁਲ ਜੀ, ਬਿਲਕੁਲ।
ਹੈ ਕਿਸੇ ਦਾ ਭਲਾ ਹੋ ਜੇ, ਆਪਾਂ ਤਾਂ ਇਸ ਗੱਲ ਦੇ ਸੱਚੇ ਪਾਤਸ਼ਾਹ ਬਥੇਰਾ ਕੁਝ ਦਿੱਤਾ ਹੈ, ਮਾਲਕ ਦੀ ਕਿਰਪਾ, ਆਪਦਾ ਸੁੱਖ ਦੀ ਰੋਟੀ ਖਾਂਦੇ ਆ, ਤੇ ਜੇ ਕਿਸੇ ਦਾ ਵੀ ਭਲਾ ਹੋ ਜੂ ਤੇ ਇਸ ਗੱਲ 'ਚ ਆਪਾਂ ਨੂੰ ਕੀ ਹੈ?
ਸਹੀ ਗੱਲ ਹੈ, ਸਹੀ ਗੱਲ ਹੈ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਅੰਕਲ ਜੀ।
ਠੀਕ ਹੈ, ਓਕੇ ਜੀ, ਓਕੇ।
ਬਹੁਤ ਬਹੁਤ ਧੰਨਵਾਦ ਜੀ। ਬਹੁਤ ਵਧੀਆ ਜਾਣਕਾਰੀ ਦਿੱਤੀ ਜੀ।
ਓਕੇ ਜੀ, ਓਕੇ ਓਕੇ।
ਮੱਝ ਦਾ ਥਣ ਖਰਾਬ ਹੁੰਦਾ ਤਾਂ ਅੰਕਲ ਜੀ ਨਾਲ ਗੱਲਬਾਤ ਕਰ ਲਿਓ। ਬਾਕੀ ਆਪਾਂ ਨਾਲ ਨਾਲ ਅੰਕਲ ਜੀ ਨੰਬਰ ਸਕਰੀਨ ਤੇ ਜ਼ਰੂਰ ਪਾਵਾਂਗੇ। Thank you ਵੀਰੇ, ਧੰਨਵਾਦ।